ਅੱਜ ਰਾਣੇ ਦੇ ਆਪਣੇ ਪਹੁੰਚਿਆ ਅੱਜ ਫਿਰ ਤਕਰੀਬਨ ਦਸ ਦਿਨ ਬਾਅਦ ਤੇ ਪਾਣੀ ਲਾਣ ਆਇਆ ਰਾਣਾ ਮੇਰੇ ਖਿਆਲ ਚ ਮੂੰਗੀ ਨੂੰ। ਰਾਣਾ, ਕਿਵੇਂ ਗੇੜਾ ਮਾਰਿਆ?
ਪਾਣੀ ਲਾਇਆ ਮੂੰਗੀ।
ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ।
ਸਤਿ ਸ਼੍ਰੀ ਅਕਾਲ।
ਬੜਾ ਜ਼ੋਰ ਨਾਲ।
ਸਤਿ ਸ਼੍ਰੀ ਅਕਾਲ।
ਆਵਾਜ਼ ਤਾਂ ਨਿਕਲੀ ਨਹੀਂ, ਬਲਾ ਤਾਂ ਚਾਹ ਨਹੀਂ ਪੀ ਕੇ ਆਇਆ। ਤੂੰ ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ।
ਪੂਰਾ ਕਿ ਮਾੜਾ ਮੋਟਾ ਹੀ?
ਪੂਰਾ।
ਪੂਰਾ ਸਤਿ ਸ਼੍ਰੀ ਅਕਾਲ ਨਾ।
ਹਾਂ।
ਅੱਛਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਣਾ ਜੀ ਅੱਜ ਦਾ ਹੈਗਾ ਕਿ ਰਾਣੇ ਬਾਈ ਰੀ ਆਪਣੇ ਕੋਲੇ ਅੱਜ ਪਹੁੰਚਿਆ। ਇੱਧਰ ਨਾ ਰਾਣਾ, ਮੂੰਗੀ ਵੇਖੀ ਪਾਣੀ ਕਿਵੇਂ ਲਾਇਆ। ਉਹ ਇੱਧਰ ਆ। ਕੀ ਕੀ ਲੈ ਜਾਵਾਂ? ਕਿੱਧਰ ਲੈ ਜਾਵਾਂ? ਮੂੰਹ ਤਾਂ ਤੂੰ ਪਰੇ ਨੂੰ ਕਰ ਲੈ, ਫਿਰ ਇਵੇਂ ਕਿਵੇਂ ਕੈਮਰਾ ਚਲਾ ਲਾਂਗਾ ਤੇਰੇ ਵੱਲ ਮੈਂ? ਤੇ ਤੂੰ ਮੈਨੂੰ ਕਹਿੰਦਾ ਪਿਆ ਸੀ ਦੂਜਾ ਹਲਾਂ ਹੁਲਾਂ ਬਾਰੇ ਕੀ ਕਹਿੰਦਾ, ਕੀ ਕਰਨਾ ਆਪਾਂ ਖੇਤ ਦਾ?
ਨਾ, ਹਲਾ ਮਾਰ ਕੇ ਤਾਂ ਆਹ ਸਾਰ ਦੇ।
ਹਲਾਂ, ਮੇਰੀ ਗੱਲ ਸੁਣ, ਹਲਾ ਹੁਣ ਉਹਨੇ ਕੋਲ ਅਲੱਗ ਮਾਰਾਂਗੇ, ਦੂਜੇ ਨੂੰ ਅਲੱਗ ਮਾਰਾਂਗੇ।
ਹੋਰ।
ਤੇ ਇਕੱਠੀਆਂ ਦਾ ਹਲਾ ਮਰਵਾ ਲਈ, ਜਿਹੜਾ ਤੇ ਡੇਢ ਕਿੱਲਾ ਦੋ ਹੈਗੇ ਨੇ, ਉਹਨੇ ਦੋ ਕਨਾਲ ਵੱਖਰੀਆਂ ਮਾਰਾਂਗੇ, ਉਹਨੂੰ ਫਿਰ ਵੱਖਰੀਆਂ ਮਾਰਾਂਗੇ। ਆਹ ਰਾਣਾ, ਆਪਾਂ ਨੂੰ ਮਸ਼ੀਨ ਮਿਲੀ ਆ, ਠੀਕ ਹੈ ਮਥਾੜੂ?
ਠੀਕ ਹੈ।
ਕਿਉਂ ਠੀਕ ਹੈ ਜੱਸੀ?
ਇਹ ਠੀਕ ਹੈ, ਠੀਕ ਹੈ।
ਹਾਂ।
ਦੋਵੇਂ ਠੀਕ ਨੇ।
ਦੋਵੇਂ ਠੀਕ ਨੇ। ਤੇ ਇੱਧਰ ਆ ਬਾਈ, ਬੈਠ ਵੀ ਇੱਥੇ, ਬੈਠੋ, ਬੈਠ ਜਾ।
ਬੈਠ ਗਿਆ।
ਆ ਬੰਦਾ ਗਿਆ ਜੀ ਆਪਣੇ ਨਾਲ ਕੰਬਾਈਨ ਤੇ, ਯਾਨੀ ਕਿ ਬਾਹਰ ਐਮਪੀ, ਤੇ ਇਹਨੂੰ ਪੁੱਛਦਾ ਵਾ ਕਿੰਨੇ ਦਿਨ ਲਾ ਗਿਆ। ਇਹ ਬੰਦਾ ਜਿਹੜਾ ਮੈਂ ਆਇਆ ਸੀ ਨਾ ਇੱਕ ਵਾਰ ਵਿੱਚੋਂ ਹੀ ਪਿੰਡ ਜਾ ਰਿਹਾ ਮੈਂ, ਇਹਦੇ ਕਰਕੇ ਆਇਆ ਸੀ ਮੈਂ। ਰਾਣਾ, ਨਾ ਤੋੜ ਅੰਗੂਰ, ਅੱਗੇ ਉਹਨੇ ਕੋਈ ਗਿਆ ਤੂੰ ਸਾਰੇ ਲਾਹ ਲਏ, ਕੋਈ ਛੱਡਿਆ ਹੈਗਾ ਇੱਥੇ? ਬਹਿ ਤਾਂ ਨਾ ਮੰਜਾ ਉੱਥੇ ਡਾਹ ਲਏ ਰਾਤ ਦੁਪਹਿਰੇ ਸਾਰੀ ਦਿਹਾੜੀ ਸਾਰੇ ਤੋੜ ਲਏ ਜਿਹੜੇ ਮਿੱਠੇ ਮਿੱਠੇ ਸੀ। ਉੱਥੇ ਬਹਿ ਜਾ। ਵੇਖੋ ਜੀ ਇਹਦੇ ਕੰਮ ਵੇਖੋ ਰਾਣੇ ਦੇ, ਜਿੰਨੇ ਮ- ਚੰਗੇ ਹਨ ਅੰਗੂਰ, ਜਿੰਨੇ ਵੀ ਟੌਪ ਦੇ ਨੇ, ਸਾਰੇ ਤੋੜ ਲੈ, ਲਾਹ ਲੈ ਕੇ ਨਾਲ। ਕੋਈ ਰਹਿਣ ਦੇ, ਬਾਅਦ ਵਿੱਚ ਖਾ ਲਾਂਗੇ, ਇਹ ਤਾਂ ਨਹੀਂ ਕਿ ਹੁਣ ਇੱਥੇ ਨਹੀਂ ਬਹਿਣਾ ਤੁਸੀਂ, ਉਹ ਘਰੇ ਬਹਿਣਾ ਜਾ ਕੇ।
ਘਰੇ ਨਹੀਂ, ਉਹ ਬੋਰ ਤੇ ਬਹਿਣਾ।
ਕਿੱਥੇ? ਉੱਥੇ ਕਿਹੜਾ ਛਾਂ ਹੈਗੀ ਹੈ? ਇੱਧਰ ਨੂੰ।
ਛਾਂ ਨਹੀਂ ਹੈਗੀ।
ਇੱਧਰ ਹੋ।
ਫਿਰ ਵੀ ਛਾਂ ਰੱਖਣੀ ਪੈਣਾ।
ਹੂੰ ਉੱਥੇ ਹੋ। ਮੇਰੀ ਗੱਲ ਸੁਣ ਲਓ, ਇੱਥੇ ਬਹਿ- ਇੱਥੇ ਬਹਿਣਾ ਨਾ ਅੱਜ। ਅਮਰੂਦ ਜਾਂ ਅੰਗੂਰ ਨਹੀਂ ਕੋਈ ਵੀ ਲਾਣਾ ਚਾਹੀਦਾ। ਕੱਲ ਤੋਂ ਸਾਰੇ ਰੱਤੇ ਤੇ ਤੋੜ ਲਗਾ ਗੁੱਛਾਂ ਨਾਲ।
ਸਾਰੇ ਤੋੜ।
ਹੋਰ।
ਰੋਟੀ ਖਾਧੀ।
ਰੋਟੀ ਖਾ ਕੇ ਤੂੰ ਅੰਗੂਰਾਂ ਦਾ ਠਹਿਰਿਆ।
ਨਾ।
ਤੇ ਹੋਰ ਕੀ ਹੈ? ਇਹਨਾਂ ਨੂੰ ਮਾੜੇ ਮਾੜੇ ਪੱਕ ਲੈਣ ਦੇ, ਫਿਰ ਜਿੰਨੇ ਮਰਜ਼ੀ ਖਾ ਲਈ, ਤੈਨੂੰ ਕੋਈ ਮੈਂ ਮਨਾ ਥੋੜਾ ਕਰਦਾ ਕਿ ਨਾ ਖਾਈਂ ਤੂੰ। ਸਮਝ ਲੱਗ ਗਈ ਆ? ਤੇ ਇਹ ਆਪਾਂ ਗੱਲ ਕਰਦੇ ਸੀ ਇਹਦੀ, ਇਹ ਗੱਲ ਸੀ ਆਪਣਾ ਐਮਪੀ, ਤੇ ਇਹਨੇ ਤਕਰੀਬਨ ਲਵਾਇਆ, ਕਿੰਨੇ ਲਵਾਏ ਉੱਥੇ?
ਪੰਦਰਾਂ ਦਿਨ।
ਪੰਦਰਾਂ ਦਿਨ ਲਵਾਇਆ। ਪੰਦਰਾਂ ਦਿਨਾਂ ਚ ਮੇਰੇ ਖਿਆਲ ਚ ਇਹਦਾ ਇੱਕ ਦਿਨ ਜੀ ਲੱਗਾ ਹੋਊਗਾ, ਪੰਦਰਾਂ ਦਿਨ ਤੋਂ ਉੱਧਰ ਹੀ ਰਿਹਾ ਇਹ। ਤੇ ਬਾਅਦ ਚ ਮੈਨੂੰ ਕਹਿੰਦਾ ਮੈਂ ਘਰਾਂ ਨੂੰ ਜਾਣਾ ਹੈ। ਦੱਸੋ, ਉੱਧਰੋਂ ਸੀਜ਼ਨ ਚੱਲ ਪਿਆ, ਉੱਧਰੋਂ ਕਹਿੰਦਾ ਮੈਂ ਘਰ ਨੂੰ ਜਾਣਾ। ਫਿਰ ਇਹਨੂੰ ਛੱਡਣ ਜਦੋਂ ਜਾਣੀ ਕਿ ਆਪਾਂ ਨੂੰ ਹਫ਼ਤਾ ਕੁ ਲੱਗ ਗਿਆ। ਬੰਦੇ ਨੇ ਮੈਨੂੰ ਘਰੇ ਕਹਿੰਦਾ ਮੈਂ ਚੱਲਿਆ, ਇਹਦਾ ਵਿਆਹ ਵੀ ਹੋਇਆ ਵੈਸੇ ਤਕਰੀਬਨ ਥੋੜਾ ਟਾਈਮ ਹੋ ਗਿਆ। ਮੈਨੂੰ ਕਹਿੰਦਾ ਮੈਂ ਚੱਲਿਆ ਵੀ ਤੁਹਾਡੇ ਨਾਲ ਜਾਵਾਂ, ਸੀਜ਼ਨ ਲਵਾ ਕੇ ਆਵਾਂਗਾ। ਦਸ ਕੁ ਦਿਨ ਬਾਅਦ ਬੱਸ ਹੋ ਗਈ ਇਹਦੀ, ਆਂਹਦਾ ਮੈਨੂੰ ਘਰਾਂ ਨੂੰ ਨਿਕਲੀਏ, ਮੈਨੂੰ ਤਾਂ ਮੈਨੂੰ ਛੱਡ ਕੇ ਆ। ਇਵੇਂ ਗੱਲ ਹੈ ਨਾ?
ਤੇ ਕਿਉਂ ਜੀ ਕਿਉਂ ਨਹੀਂ ਲੱਗਾ ਤੇਰਾ ਉੱਥੇ?
ਬਸ ਮਨ ਨਹੀਂ ਲੱਗਿਆ।
ਕਿਉਂ ਨਹੀਂ ਲੱਗਾ?
ਵੈਸੇ।
ਕੋਈ ਦੱਸੇਗਾ ਤਾਂ ਫੇਰ ਹੀ ਹੈ।
ਵੈਸੇ ਹੀ।
ਕੰਮ ਕਰਕੇ ਕਿ ਉਦਾਂ ਹੀ?
ਨਹੀਂ, ਉਦਾਂ ਹੀ।
ਉਹਦਾ ਕਿਵੇਂ?
ਉਹਦੀ
ਕੀ ਹੋਇਆ ਰਾਣਾ? ਕੀ ਮਾਰਿਆ ਈ? ਕਿਉਂ, ਕੀ ਆਖਿਆ ਰਾਣੇ ਨੇ ਤੈਨੂੰ? ਏ ਉਹ
ਪੁੱਠੀਆਂ ਗੱਲਾਂ ਕਰਦਾ।
ਤੇ ਹੁਣ ਇੱਥੇ ਕੀ ਕੰਮ ਕਰਦਾ ਪਿੰਡ ਚ ਆ ਕੇ?
ਪਿੰਡ 'ਚ ਕੋਈ ਮਾਰ ਮੋਟੇ ਮਿਸਤਰੀਆਂ ਨਾਲ।
ਕਿਹੜੇ ਮਿਸਤਰੀ ਨਾਲ?
ਸਾਰੀ ਦਾ।
ਮਿਸਤਰੀ ਸਾਰੀ ਨਾਲ ਇੱਟਾਂ ਵੀ ਲਾ ਲੈਣਾ, ਇਕੱਲੇ ਬੱਠਲ ਬੁੱਠਲ ਚੱਕਦਾ?
ਹੂੰ। ਪੱਠੇ ਚੱਕ ਲਈਦਾ ਤੇ ਮਾਰ ਮੋਟੇ।
ਤੂੰ ਵੀ ਜਾਣਾ, ਇਹ ਕੀ ਕੰਮ ਕਰਦਾ ਇਹ ਲਾ। ਇਹਦੇ ਆਪਾਂ ਤੁਹਾਨੂੰ ਆਪਾਂ ਇਹਨਾਂ ਬਾਰੇ ਦੱਸਦੇ ਹਾਂ ਜੀ।
ਉਹ ਆ ਨਾ ਆ ਫਿਰ ਨਹੀਂ ਤੋੜਦੇ।
ਹੂੰ ਰੱਤੇ ਹਾਰੇ ਤੋੜ ਲੈ ਜਾਂਦੇ, ਕੱਚੇ ਛੱਡ ਦਿੰਦੇ।
ਰਾਣੇ ਨੇ ਕੱਲ ਤੋੜੇ ਨੇ।
ਇੱਥੇ ਮੰਜਾ ਡਾਹੀ ਰੱਖਿਆ ਰਾਣੇ ਨੇ।
ਮੈਂ ਫਿਰ ਨਾ ਮੈਂ ਖਾਧੀ ਨਹੀਂ ਕੱਲ
ਰਾਣੇ ਕੱਲ ਇੱਥੇ ਡਾਈ ਰੱਖਿਆ।
ਹੋਰ ਉਹ ਤਾਂ ਖੜੇ ਨੇ, ਇੰਨਾ ਪਾਣੀ ਪੂਣੀ ਲਾਈ ਹੈਗਾ ਵੱਲ ਨੂੰ, ਇਹਨੂੰ ਤੋਰੀਏ ਇੱਧਰ ਨੂੰ, ਫਿਰ ਬੜੇ ਅੰਗੂਰ ਬਹੁਤ ਲੱਗਦਾ ਇਹਨੂੰ, ਹਨਾ?
ਕੱਲ ਇਹ ਰਾਣੇ ਖੜੇ ਤੋੜਨਾ।
ਇਹ ਨਾ ਹਾਰੇ ਵੱਲ ਵੱਢਣੀ ਪੈਣੀ ਨਾ, ਨਿੱਕੀ ਨਿੱਕੀ ਟਾਹਣੀਆਂ ਫੇਰ ਨਹੀਂ ਜਾਵੇ।
ਨਹੀਂ ਚਲੀ ਜਾਣੀ ਹੈ।
ਨਹੀਂ ਵੀਰ ਹੈ ਹੈ
ਮੇਰੀ ਗੱਲ ਸੁਣ, ਇਹਨੂੰ ਕਰਕੇ ਨਾ ਇਹਨੂੰ ਚੜਾ ਦੇ ਤੇ ਵੱਧ ਜਿੰਨੇ ਮਰਜ਼ੀ ਅੰਗੂਰ ਖਾ।
ਜਿਹੜੇ ਆਣੀ ਟਾਹਣ ਥੱਲੇ ਵਾਲੇ ਹਾਰੇ ਵੱਢਣੇ ਪੈਂਦੇ ਹੁੰਦੇ ਨੇ, ਫਿਰ ਜਾਂਦੀ ਹੁੰਦੀ ਗੱਲ।
ਤੈਨੂੰ ਕੌਣ ਆਂਦਾ ਵੱਢਣੇ ਪੈਂਦੇ ਨੇ?
ਉਹ ਮੈਨੂੰ ਆਖ
ਵੱਲ ਤਾਂ ਜਾਂਦੀ ਏ, ਵੱਲ ਤਾਂ ਤੁਸੀਂ ਆਪ ਨਹੀਂ ਜਾਣ ਦਿੰਦੇ ਜੇ।
ਨਹੀਂ, ਅੱਗੇ ਮੈਂ ਵੱਢੇ ਨੇ ਤੈਨੂੰ।
ਤੇ ਇਹ ਜਿਹੜੇ ਗੁੱਛੇ ਹੋਏ ਐਵੇਂ ਚਲੇ ਜਾਂਦੇ ਨੇ ਫਿਰ ਜਿਹੜੇ ਇਹਨੂੰ ਲੱਗੇ ਖੜਨ।
ਉਹਦਾ ਇੱਥੇ ਤੋੜ ਲੈ।
ਬਹਿ ਜਾ, ਬੈਠ ਹੈ ਤੂੰ, ਬੜਾ ਉਹਦਾ ਚੌ ਚੌ ਵੱਜਦਾ ਜਿਵੇਂ ਘਰ ਨੂੰ ਜਾਣਾ ਹੁੰਦਾ ਕਿ ਘਰੋਂ ਚੱਲਿਆ।
ਹਾਂ ਮੈਂ ਫਿਰ ਲੱਗ ਗਿਆ। ਨਹੀਂ, ਘਰੇ ਬੰਦੇ ਘਰੇ ਆਰਾਮ ਜਾਣਾ। ਹਾਂ, ਲੱਗ ਗਏ।
ਲੱਗਣਾ ਹੀ ਉਹਨੇ, ਉਹਦੇ ਮਰੂਦ ਨੇ। ਰਾਣਾ ਦਿਲ ਕਰਦਾ ਮੈਂ ਵੀ ਖਾਵਾਂ, ਹਨਾ? ਹਨਾ ਰਾਣਾ?
ਪਹਿਲਾਂ ਤਾਂ ਨਹੀਂ ਖਾਧਾ।
ਕੱਲ ਹਾਰੀ ਦਿਹਾੜੀ ਲੱਗਾ ਰਿਹਾ ਇੱਥੇ, ਸੁੱਤਾ ਰਿਹਾ।
ਨਾ ਧਰਮਾ ਖਾਧੇ।
ਕਿੰਨੇ ਖਾਦੇ ਈ?
ਹਾਂ, ਦੋ ਤਿੰਨ ਖਾਧੇ ਬਸ।
ਕਿੰਨੇ ਖਾਦੇ ਕੱਲ ਤੋੜ ਕੇ?
ਖਾਧੇ ਨਹੀਂ।
ਝੂਠ ਮਾਰਦਾ। ਦੋ ਤਿੰਨਾਂ ਨਾਲ ਤੇਰਾ ਸਬਰ ਆ ਜਾਏਗਾ, ਤੂੰ ਹੁਣ ਲੱਗਾ ਰਿਆ ਤੇ।
ਨਾ।
ਮੈਂ ਕੱਲ ਆਇਆ ਦੁਪਹਿਰ, ਮੈਂ ਖਾਵਾਂ, ਫਿਰ ਵੇਖਣਾ ਕੱਚੇ ਹਾਰੇ ਛੱਡੇ ਪਏ, ਹੱਥ ਲਾ ਲਾ ਕੇ ਵੇਖੀ ਗਿਆ।
ਮੈਂ ਤਾਂ ਉਹ ਖਾਂਦਾ ਰਿਹਾ ਕੱਲਾ ਹਰ।
ਉਹਦਾ ਗੁੱਛਾ ਤੋੜ ਲਓ ਤੇ ਬਹਿ ਖਾ ਲਓ, ਠੀਕ ਨਹੀਂ?
ਹਾਂ। ਕੱਚੇ ਹੈ ਮੇਰੇ।
ਕੀ ਹੋ ਜਾਣਾ?
ਕੱਚੇ ਖਾ ਜਾਂਦੇ।
ਇਹਨਾਂ ਦੀ ਆਪਾਂ ਗੱਲ ਕਰਦੇ ਸੀ ਜੀ ਕਿ ਇਹ ਬੰਦੇ ਦੋਨੇ ਹੀ ਵਿਆਹੇ ਹੋਏ ਆ। ਕਿੰਨੇ ਹੋ ਗਏ ਤੇਰੇ ਵਿਆਹ ਵਿਆਹ ਨੂੰ? ਕਿੰਨੇ ਸਾਲ ਹੋ ਗਏ? ਇੱਧਰ ਨੂੰ ਕਰ ਕੈਮਰੇ ਵਾਲੇ। ਕਿੰਨੇ ਸਾਲ ਹੋ ਗਿਆ?
ਦਸ।
ਦਸ। ਤੇਰੇ ਨੂੰ ਜੀ?
ਪੰਜ ਸਾਲ ਹੋ ਗਿਆ।
ਤੇ ਜਿਹੜਾ ਤੇਰੇ ਤੋਂ ਛੋਟਾ ਹੈਗਾ ਉਹਦੇ ਕਿੰਨੇ? ਪੰਜ ਸਾਲ ਤੇਰੇ ਵਿਆਹ ਨੂੰ ਕਿਵੇਂ ਹੋ ਗਿਆ?
ਹੁੰਦਾ ਹੈ।
ਤੇਰੇ ਵਿਆਹ ਨੂੰ ਅੱਠ ਕੁ ਸਾਲ ਹੋ ਗਏ ਨੇਗੇ।
ਨਹੀਂ, ਅੱਠ ਸਾਲ ਹੋਏ ਨੇ, ਪੰਜ ਛੇ ਸਾਲ।
ਹੋਰ ਤੇ ਜਿਹੜਾ ਤੇਰੇ ਨਾਲ ਹੈ ਛੋਟਾ ਤੇਰਾ, ਉਹਦੇ ਕਿੰਨੇ ਕੁ ਸਾਲ ਹੋ ਗਏ? ਆ ਰਾਣਾ ਜੀ, ਰਾਣੇ ਨੇ ਤੇ ਤਕਰੀਬਨ ਡੱਕਾ ਬਣ ਕੇ ਦੂਰਾ ਨਹੀਂ ਕਰਨਾ, ਇਹਦਾ ਬਹਿ ਕੇ ਕੰਮ ਹੁੰਦਾ ਹੈ। ਬੰਦਾ ਆ ਵੀ ਵੈਸੇ ਮਾੜਾ ਮੋਟਾ ਹੀ ਕੰਮ ਕਰਦਾ ਹੈ, ਇਵੇਂ ਗੱਲ ਹੈ ਨਾ?
ਹਾਂ,
ਕੋਈ ਮਾੜਾ ਮੋਟਾ ਕੰਮ ਕਰ ਕਰਿਆ ਕਰੋ, ਕੋਈ
ਕੰਮ ਵਾਧੂ ਆਪਣੇ ਕੋਲ, ਆਪਾਂ ਤਾਂ ਵਾਧੂ।
ਕਰਨਾ ਨਹੀਂ ਹਨਾ? ਕੰਮ ਬਹੁਤ ਕਰਨਾ ਨਹੀਂ ਆਪਾਂ।
ਨਹੀਂ ਕਰੀਦਾ। ਆਪਾਂ ਥੋੜਾ ਕਰ ਨਹੀਂ।
ਝੋਨਾ ਲਾਉਣਾ ਹੈ? ਕਿੱਥੇ ਲੱਗਣਾ ਹੈ?
ਆ ਫੇਰ ਲੱਗਾ।
ਕਿਹਦੇ ਨਾਲ?
ਉਹ ਬੱਗਾ ਹੈ।
ਹਾਂ,
ਅੱਛਾ ਹੈ।
ਕਿਹਦੇ ਨਾਲ ਲੱਗਣਾ ਹੈ? ਨਾ ਮੈਂ ਖਾਂਦਾ ਨਹੀਂ ਯਾਰ, ਤੂੰ ਫਿਰ ਇੱਧਰ ਹੁਣ ਵੇਖਦਾ ਫਿਰਨਾ।
ਇਹਨਾਂ ਕੱਲ ਬੜੇ ਖਾਦੇ।
ਆ ਵੇ ਹੁਣ ਇੱਧਰ ਆ, ਸਾਰੇ ਵਿੱਚੋਂ ਕੱਢੀ ਆਉਂਦਾ।
ਨਾ ਖਾਧੇ।
ਇਹਨਾਂ ਮੰਜਾ ਜਨਾ ਚੱਕੀਏ।
ਮੈਂ ਕਹਿੰਦਾ ਮੈਂ ਤੇਰੀ ਇੱਥੇ ਜਾਂਦਾ।
ਇਹਦੇ ਕੈਮਰਾ ਲਾਈਏ ਇੱਕ ਅਮਰੂਦਾਂ ਕੋਲ ਨਾ, ਇਹਨਾਂ ਅੰਗੂਰਾਂ ਕੋਲੇ ਕੈਮਰਾ ਹੋਵੇਗਾ, ਪਤਾ ਲੱਗਦਾ ਕਿਹੜਾ ਬੰਦਾ ਤੋੜਦਾ ਕਿਹੜਾ ਨਹੀਂ ਤੋੜਦਾ। ਤੈਨੂੰ ਮੌਕਾ ਦਿਆਂ, ਤੁਸੀਂ ਪੱਕਣ ਦੇਣਾ ਹੀ ਕੋਈ ਨਹੀਂ ਦੇ।
ਆ ਵੇਲੇ ਰਾਣੇ ਕਰ ਗੁੱਛੇ ਲਾਵੇਗਾ ਸਾਰਾ ਕਰੀ ਕਰਦਾ ਹੀ ਆਵੇ।
ਹਾਂ ਆਹੋ, ਇਹਦੇ ਕੰਮ ਨੇ, ਹੋਰ ਕਿੰਦੇ ਨੇ।
ਹਾਂ, ਸਿੰਧੂ ਖਾਂਦਾ ਰੋਜ਼
ਕੱਲ ਮੈਂ ਇੱਥੇ ਗਿਆ ਨਹੀਂ ਕੱਲ।
ਕੌਣ ਖਾਂਦਾ? ਸਿੰਧੂ ਕਿੱਥੇ ਖਾਂਦਾ?
ਆਂਦਾ ਕਿ ਕੌਣ?
ਉਹ ਦੋ ਤਿੰਨ ਤੋੜਦਾ ਤੂੰ।
ਤੇਲ ਵੇਖੀ ਸੀ ਟਰੈਕਟਰ 'ਚ ਕਿੰਨਾ ਲਿਆਈਏ, ਫਿਰ ਕੋਈ ਥਾਂ ਸਵਾਈਏ।
ਚੱਲ ਆਣੇ ਉਹ ਮੇਰਾ ਚਲੀ ਚੱਲ।
ਚਲੋ ਮੂੰਗੀ ਵੇਖ ਕੇ ਆਈ ਤੁਹਾਡੀ, ਆ ਜਾਓ ਆ ਜਾਓ ਆ ਜਾਓ ਆਜੋ, ਮੂੰਗੀ ਵੇਖ ਕੇ ਆਈਏ।
ਆਹ ਆਹ ਆਈ ਖਲਾਈ ਆ ਚੱਲ ਗਿਆ।
ਚੱਲ
ਆ ਸਿੰਧੂ ਤੂੰ ਆ ਯਾਰ।
ਕੀ ਕਰਾਂ
ਆ ਨਾ।
ਜੀ, ਇੱਥੇ ਕਰਾਇਆ ਕੋਈ ਨਹੀਂ ਅੱਜ ਹੈਂ। ਤੇ ਰਾਣੇ ਨੂੰ ਦੋ ਤੋੜ ਦੇ, ਖਾ ਲੈ ਰਾਣਾ।
ਨਹੀਂ।
ਉਹ ਲੈ ਕੇ ਜੰਦਰਾ, ਚੱਲ ਆ ਚੱਲੀ ਉੱਥੇ, ਉਹ ਉੱਥੇ ਚੱਲ ਮੂੰਗੀ ਵੇਖਣੇ ਚੱਲ। ਇੱਧਰ ਆ ਜੀ ਇਹਨਾਂ ਦੀ ਮੂੰਗੀ ਸਾਹਮਣੇ। ਇਹ ਪਾਣੀ ਕਰਕੇ ਥੋੜੀ ਛੋਟੀ ਰਹਿ ਗਈ। ਇਹਨਾਂ ਨੂੰ ਵੈਸੇ ਇੰਨਾ ਲਾਲਚ ਨਹੀਂ ਹੈਗਾ ਕਿ ਇਹਨਾਂ ਨੇ ਇਹਦਾ ਫਲ ਚੱਕਣਾ ਚੱਕਣਾ, ਕਿਉਂਕਿ ਇਹਨਾਂ ਕੋਲ ਪੈਸੇ ਬਹੁਤ ਆ। ਤੇ ਆਪਾਂ ਇੱਥੇ ਰਾਣਾ ਕਿਉਂ ਨਹੀਂ ਹੋਈ ਵੀਹ ਘੱਟ, ਕੀ ਚੱਕਰ ਹੈ? ਇੱਥੇ ਗੁੱਲੀ ਰਹਿੰਦਾ ਜੀ ਹੈਗਾ ਸਾਰਾ। ਤੇ ਇਹਨਾਂ ਨੂੰ ਸ਼ੌਂਕ ਨਹੀਂ ਹੈਗਾ ਕਿ ਜੇ ਅਸੀਂ ਚੱਕਣੀ ਆ ਉਹਦਾ ਪਾਣੀ ਲੈ ਕੇ ਕਹਿੰਦੇ ਆਪਾਂ ਰੂੜੀ ਬਣਾਉਣੀ ਆ। ਇਹਦੇ ਡੈਡੀ ਕੋਲ ਪੈਸੇ ਬਹੁਤ ਆ ਰਾਣੇ ਦੇ, ਤਾਂ ਹੀ ਆਸ਼ ਕਰਦੇ ਫਿਰਦੇ। ਐਵੇਂ ਗੱਲ ਨਾ ਰਾਣਾ ਇੱਧਰੋਂ ਇਹ ਕਾਦੀ
ਤੁਹਾਡੇ ਜਿੰਨੇ ਪੈਸੇ ਤੇ ਇਹ ਤੁਹਾਡੇ ਪੈਸੇ ਨਾ ਕੋਈ ਤੇ ਹੋਣੀ।
ਕੀ ਨਹੀਂ ਗਾ ਕਿੰਨੇ।
ਇਹ ਤੁਹਾਡੇ ਕੋਲ।
ਤੇ ਵੈਸੇ ਇਹਨੂੰ ਫਲੀਆਂ ਵੀ ਲੱਗੀਆਂ ਨੇ ਆ, ਤੁਹਾਨੂੰ ਫਲੀਆਂ ਦਿਖਾਉਂਦੇ ਆ ਜੀ ਇੱਧਰ ਨੂੰ ਆ ਕੇ। ਇਹ ਦੇਖੋ ਫਲ ਵਗੈਰਾ ਲੱਗਾ। ਹੁਣ ਇਹਨੂੰ ਇੱਕ ਖਾਦ ਪਾਓ ਇੱਕ ਗੱਟਾ।
ਪਰ ਆਲੇ ਪਰ ਵੇਲੇ ਥੋੜਾ ਥੋੜਾ
ਆਪਾਂ ਜੀ ਬਲੌਗ ਇਸ ਕਰਕੇ ਨਹੀਂ ਪਾਇਆ, ਆਪਾਂ ਨੂੰ ਦੋ ਚਾਰ ਦਿਨ ਐਮਪੀ ਚਲੇ ਗਏ ਅਸੀਂ, ਫਿਰ ਉੱਥੇ ਥੋੜ੍ਹਾ ਕੰਮ ਹੀ ਇਦਾਂ ਦਾ ਸੀ। ਇੱਕ ਤਾਂ ਗਰਮੀ ਬਹੁਤ ਜ਼ਿਆਦਾ ਸੀ, ਇੱਕ ਥੋੜ੍ਹਾ ਜਿਹਾ ਭੱਜ ਭਜਾ ਕੇ ਬਹੁਤ ਔਖਾ, ਮਿੱਟੀ ਬੜੀ ਉੱਡਦੀ ਟ੍ਰੇਨ ਵਿੱਚ, ਪਤਾ ਨਹੀਂ ਰਾਜਸਥਾਨ ਵਿੱਚ ਹੈ ਕੀ ਆ, ਬਹੁਤ ਇਦਾਂ ਬਣ ਕੇ ਸ਼ਕਲ ਜਿੱਦਾਂ ਕਿ ਕਿਤੇ ਬੰਦਾ ਕੋਈ ਦੋ ਚਾਰ ਦਿਨ ਨਹਾਤਾ ਨਹੀਂ ਹੁੰਦਾ, ਕਿ ਕੰਮ ਕਾਰ ਲੱਗਾ ਹੁੰਦਾ ਜਿੱਦਾਂ ਖੇਤਾਂ ਦੇ ਵਿੱਚ।
ਆਵੇ ਪੰਜ ਤੇ ਮੈਂ ਬੰਨਾ।
ਉਹ ਸਭ ਜੀ ਇਹਦੇ ਕਰਕੇ ਥੋੜ੍ਹਾ ਬਲੌਗ ਨਹੀਂ ਆਪਾਂ ਪਾ ਸਕੇ। ਉੱਦਾਂ ਆਪਾਂ ਘੁੰਮੇ, ਜੈਪੁਰ ਵੀ ਘੁੰਮੇ ਤੇ ਸਵਾਈ ਮਾਧੋਪੁਰ ਹੈ, ਐਮਪੀ ਏਰੀਏ 'ਚ ਘੁੰਮ ਕੇ ਆਏ ਆਪਾਂ ਵੈਸੇ ਤਾਂ, ਬਾਕੀ ਵਲੌਗ ਨਹੀਂ ਬਣਾਇਆ ਆਪਾਂ। ਉਹ ਖਲਾਰ ਹੁਣ ਖੜੇ ਹੁੰਦੇ ਜੰਦਰੇ ਨਾਲ ਖਿਲਰਨੀ ਹੈ। ਉਹ ਰਾਣੇ ਜੰਦਰਾ ਨਾ ਖਿੱਚਣ ਵਾਲਾ, ਉਹਦੇ ਨਾਲ ਖਿਲਰਨੀ
ਨਾ ਤੇ ਕਰਾ।
ਕਰਾਇਆ ਨਾ ਮੈਂ ਕਿੱਥੇ ਨੂੰ ਖਿਲਾਰਾਂਗਾ।
ਐਸਾ ਖਰਾਬ ਹੀ ਹੈ।
ਮਾੜੀ ਜਿਹੀ ਜੰਦਰੇ ਨਾਲ ਖਿੱਚ ਕੇ ਪਤਲੀ ਪਤਲੀ ਕਰ ਦੋ ਬਸ ਠੀਕ ਹੈ। ਇਹ ਕਿੱਥੋਂ ਲਿਆਏ ਭਰ ਕੇ?
ਕਰੋ।
ਕਿੰਨੇ ਚ ਲਿਆਏ ਜੇ? ਰੇੜੇ ਰੂੜੇ ਤੇ ਕਿ
ਹਾਂਜੀ।
ਕਿੰਨੇ ਦੇ?
ਹਾਂਜੀ।
ਟਰਾਲੀ ਤੇ। ਹੁਣ ਉਧਰ ਪਾਣੀ ਲਾਵਾਂਗੇ ਜਿਹੜਾ ਉਹ ਰਹਿ ਗਿਆ ਥਾਂ ਇਹਨਾਂ ਕੋਲ।
ਕੋਈ ਲੱਗ
ਪਾਣੀ ਰਈਆਂ ਦਾ ਘੱਟ ਹੈ, ਉਧਰ ਪਾਣੀ ਕੱਲ ਟੁੱਟਿਆ ਰਿਹਾ।
ਨਹੀਂ।
ਹੋਰ ਕੀ ਹੈ ਕਿੰਨੇ ਚੋਂ?
ਹਾਂ, ਸਾਹਿਬ ਜੀ ਨਹੀਂ ਪਤਾ। ਸਾਹਿਬ ਤੋਂ।
ਆਹੋ ਤੂੰ ਇੱਧਰ ਨੂੰ ਕਰਨੀ ਪੈ, ਪਰਾਂ ਕੀਤੀ ਰੱਖੀ ਉਧਰ ਨੂੰ।
ਉਧਰ ਹੋਈ।
ਉਹ ਵਾਹਣੀ ਜੇ ਕਿ ਨਹੀਂ ਵਾਹਣੀ ਜੇ? ਤੁਹਾਡੀ ਵਾਲੀ ਕਿੰਨਾ ਦੀ ਆ ਉਹ?
ਮੈਂ ਇਕੱਠਿਆਂ ਨਹੀਂ ਹੋਣੀ।
ਬੈਠਾ ਵੇਖ ਕਿਵੇਂ ਤੂੰ ਆਪ ਚੱਕ ਕੇ ਨਿੱਪ ਨੂੰ ਬਜਾ ਮਾੜਾ ਮੋਟਾ, ਇਵੇਂ ਤੇਲ ਪੈਂਦਾ ਪਿਆ। ਤੈਨੂੰ ਹਾਹ ਦਾ ਪਾ ਦੇ ਡੋਲ ਬਹਿਣਾ। ਰਾਣੇ ਨੇ ਚੰਨ ਚੜਾਤਾ ਸੀ। ਇੱਕ ਹੋਰ ਆ, ਪਾਣੀ ਨਹੀਂ ਆਉਂਦਾ ਇੰਜਣ ਨੂੰ, ਇੰਜਣ ਕਰਤਾ ਸੀ ਇਹਨੇ ਗਰਮ ਆ। ਹੁਣ ਸਵੇਰ ਦਾ ਚੱਲਿਆ ਇੰਜਣ, ਤਕਰੀਬਨ ਤਿੰਨ ਕਨਾਲ ਥਾਂ ਭਰਿਆ ਪਾਣੀ ਆ, ਹੁਣ ਆਉਣ ਲੱਗਾ ਪੈਪ ਚੋਂ। ਇੱਥੋਂ ਇਕੱਠੀ ਕਿਤੇ ਹੋਈ ਸੀ ਨਾ, ਚਾਲ ਹੀ ਨਹੀਂ ਕੀਤਾ। ਇੰਜਣ ਚਿੱਟਾ ਧੂੰਆਂ ਮਾਰਨ ਲੱਗ ਗਿਆ ਸੀ। ਪਾਣੀ ਨਾਲ ਇਹਨੇ ਜਾਮ ਹੋ ਜਾਣੇ ਹੁਣ, ਬਸ ਹੋ ਜਾਣੀ। ਸਾਡੇ ਇੰਜਣਾਂ ਤੇ ਪਾਣੀ ਲੱਗਦਾ। ਇੱਧਰ ਸਾਹਮਣੇ ਪਨੀਰੀ ਇੱਥੇ ਮੂੰਗੀ ਆ। ਤੈਨੂੰ ਠੁੱਕਣੀਆਂ ਬਹੁਤ ਸੀ ਘਰੋਂ, ਬਹੁਤ ਪੈਣੀਆਂ ਸੀ ਤੈਨੂੰ ਜੇ ਕੰਮ ਹੋ ਜਾਂਦਾ ਤਾਂ, ਹਨਾ? ਕਿੰਨੀਆਂ ਕੁ ਪੈਣੀਆਂ ਸੀ?
ਹਾਂ।
ਕਿੰਨੀਆਂ ਕੁ ਪੈਣੀਆਂ ਸੀ ਘਰੋਂ?
ਹਾਂ।
ਵਾਹਵਾ ਪੈਣੀਆਂ ਹੈ ਨਾ। ਪਾਣੀ ਉਧਰ ਨੂੰ ਕਰਨ ਵਾਲੇ, ਇੱਧਰ ਨਾ ਗ- ਗਿੱਲਾ ਕੀਤੀ ਆ ਥਾਂ।
ਆਏ ਆਏ।